ਨਗਰ ਕੌਂਸਲ ਦੀਆਂ ਬਲਾਚੌਰ ਦੀਆਂ ਪੰਦਰਾਂ ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਜਿੱਥੇ ਮੈਨੂੰ ਦੁਆਬੇ ਦਾ ਇੰਚਾਰਜ ਲਾਇਆ ਗਿਆ ਹੈ, ਉੱਥੇ ਮੈਂ ਤੇ ਮੇਰੇ ਸਾਥੀ ਰਲ ਕੇ ਆਮ ਆਦਮੀ ਪਾਰਟੀ ਵੱਲੋਂ ਖੜ੍ਹੇ ਕੀਤੇ ਗਏ ਇੱਕ ਇੱਕ ਉਮੀਦਵਾਰ ਨੂੰ ਜਿਤਾਵਾਂਗੇ। ਜੇਕਰ ਪਾਰਟੀ ਮਜ਼ਬੂਤ ਹੁੰਦੀ ਹੈ ਤਾਂ ਇੱਕ ਇੱਕ ਵਾਰਡ ਵਿੱਚੋਂ ਤਿੰਨ ਤਿੰਨ, ਚਾਰ ਚਾਰ ਉਮੀਦਵਾਰ ਹੋਣ ਤਾਂ ਸਮਝੋ ਉਹ ਪਾਰਟੀ ਮਜ਼ਬੂਤ ਹੈ, ਨਹੀਂ ਤਾਂ ਕਿਸੇ ਪਾਰਟੀ ਨੂੰ ਇੱਕ ਵੀ ਉਮੀਦਵਾਰ ਚੋਣਾਂ ਵਿੱਚ ਖੜ੍ਹਾ ਕਰਨ ਲਈ ਨਹੀਂ ਮਿਲਦਾ।
ਉਸ ਦੇ ਰਿਗਾਰਡਿੰਗ।
ਅ, ਅੱਜ ਤੁਹਾਨੂੰ ਸਭ ਨੂੰ ਪਤਾ ਕਿ punjab ਦੇ ਅੰਦਰ ਕਾਰਪੋਰੇਸ਼ਨ ਤੇ ਨਗਰ ਪਾਲਿਕਾਵਾਂ, ਨਗਰ ਪੰਚਾਇਤਾਂ ਦੀਆਂ ਚੋਣਾਂ ਦਾ ਪ੍ਰੋਸੈਸ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ। ਅ, ਕਿਸੇ ਵੇਲੇ ਵੀ ਅ, ਐਲਾਨ ਹੋ ਸਕਦਾ ਚੋਣਾਂ ਦਾ। ਸੋ ਅੱਜ ਅ, ਬਲਾਚੌਰ ਦੇ ਅੰਦਰ ਕਿਉਂਕਿ ਅ, ਸਮੁੱਚੀ ਕਮੇਟੀ ਦੀ ਚੋਣ ਹੈ, ਪੰਦਰਾਂ ਵਾਰਡ ਨੇ, ਸੋ ਅ, ਉਸ ਚੋਣ ਦੇ ਸਿਲਸਿਲੇ 'ਚ ਅੱਜ ਇੱਥੇ ਆਏ ਹਾਂ। ਔਰ ਸਭ ਤੋਂ ਚੰਗੀ ਗੱਲ ਇਹ ਹੈ ਕਿ ਮੈਂ ਆਪਣੀ ਅ, ਭੈਣ ਸੰਤੋਸ਼ ਕਟਾਰੀਆ ਜੀ, ਜਿਹੜੇ ਐਮ ਐਲ ਏ ਨੇ ਸਾਡੇ ਇਸ ਇਲਾਕੇ ਤੋਂ, ਉਹਨਾਂ ਦੇ ਘਰੇ ਆਏ ਹਾਂ। ਔਰ ਮੇਰੇ ਨਾਲ ਰਾਜਾ ਗਿੱਲ ਜੀ, ਜਿਹੜੇ ਅ, ਟਾਂਡੇ ਤੋਂ ਸਾਡੇ ਬੜੇ ਅ, ਪਿਆਰੇ ਵਿਧਾਇਕ ਨੇ, ਸਾਡਾ ਜ਼ਿਲ੍ਹਾ ਪ੍ਰਧਾਨ ਨੇ। ਸੋ ਅ, ਤਮਾਮ ਸਾਥੀਆਂ ਦੀ ਹਾਜ਼ਰੀ 'ਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਨਿਰਦੇਸ਼ 'ਚ ਜਿਹੜਾ punjab ਦੇ ਅੰਦਰ ਚੋਣ ਪ੍ਰਕਿਰਿਆ ਆਰੰਭ ਹੋਈ ਹੈ, ਉਸ ਚੋਣ ਪ੍ਰਕਿਰਿਆ ਦੇ ਅੰਦਰ ਅ, ਵੱਖ-ਵੱਖ ਜਿਹੜੇ ਇਲਾਕੇ ਨੇ ਜਿੱਥੇ ਚੋਣਾਂ ਹੋਣੀਆਂ ਨੇ, ਜਿਸ ਤਰ੍ਹਾਂ ਹੁਣ ਅਸੀਂ ਬਲਾਚੌਰ ਆ, ਇਹ ਤੋਂ ਬਾਅਦ ਅ, ਮਾਲਪੁਰ ਦੇ ਅੰਦਰ ਆ, ਫਿਰ ਹੁਸ਼ਿਆਰਪੁਰ ਤੇ ਸ਼ਾਮ ਨੂੰ ਤਲਵਾੜੇ ਜਿਹੜੀ ਨਗਰ ਪੰਚਾਇਤ ਆ ਉਹਦੀ ਚੋਣ ਦਾ ਉੱਥੇ ਵੀ ਹੋਣੀ ਆ। ਸੋ ਇਹ ਚੋਣਾਂ ਅ, ਕਿਉਂਕਿ ਅ, ਪਾਰਟੀ ਦੇ ਲਈ ਤਾਂ ਵੈਸੇ ਹਰ ਚੋਣ ਹੀ ਅਹਿਮ ਹੁੰਦੀ ਹੈ। ਇਸ ਤੋਂ ਪਹਿਲੋਂ ਅ, punjab ਦੇ ਅੰਦਰ ਬਾਈ ਇਲੈਕਸ਼ਨ ਦੀਆਂ ਅ, ਇਲੈਕਸ਼ਨ ਹੋਈ ਹੈ, ਫਿਰ ਪੰਚਾਇਤੀ ਚੋਣਾਂ ਦੀ ਹੋਈ ਸੀਗੀ। ਸੋ ਬੜੇ ਸ਼ਾਨਦਾਰ ਢੰਗ ਦੇ ਨਾਲ ਇਹ ਚੋਣਾਂ ਅ, ਪਿੱਛੇ ਵੀ ਪਾਰਟੀ ਨੇ ਜਿੱਤੀਆਂ ਆ। ਸੋ ਲਗਾਤਾਰ ਜਿਹੜੀ ਗੁੱਡ ਗਵਰਨੈਂਸ ਹੈ punjab ਦੇ ਅੰਦਰ, ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਅ, ਦਿੱਲੀ ਤੋਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਚੱਲਿਆ ਤੇ ਜਿਸ ਗੁੱਡ ਗਵਰਨੈਂਸ ਨੂੰ ਦਿੱਲੀ ਦੇ ਲੋਕਾਂ ਨੇ ਪ੍ਰਵਾਨ ਕਰਦਿਆਂ ਸੋ ਦੋ ਹਜ਼ਾਰ ਬਾਈ ਦੇ ਅੰਦਰ punjab ਦੇ ਵਿੱਚ ਜਿਹੜਾ ਲੋਕਾਂ ਨੇ ਉਹਨੂੰ ਐਕਸੈਪਟ ਕੀਤਾ ਔਰ ਬਹੁਤ ਸ਼ਾਨਦਾਰ ਅ, ਬੰਪਰ ਵੋਟਾਂ ਪਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ punjab ਦੇ ਅੰਦਰ। ਸੋ ਇਹਨਾਂ ਤੀਹ ਮਹੀਨਿਆਂ ਦੇ ਅੰਦਰ ਜਿੰਨੇ ਵੱਡੇ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ punjab ਦੀ ਅ, ਜਨਤਾ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਦੇ ਲਈ ਸਰਕਾਰ ਨੇ ਕੀਤੇ ਆ, ਮੈਂ ਸਮਝਦਾ ਵੀ ਅੱਜ ਉਹ ਲੋਕਾਂ ਦੇ ਮਨਾਂ ਦੇ ਅੰਦਰ ਉਹਦੀ ਚਰਚਾ, ਚਾਹੇ ਅ, ਬਿਜਲੀ ਬਿੱਲਾਂ ਦੀ ਅ, ਬਹੁਤ ਵੱਡੀ ਅ, ਰਿਆਤ punjab 'ਚ ਮਿਲੀ ਹੈ। ਘਰ ਘਰ ਛੇ ਸੌ ਯੂਨਿਟ ਕਰਕੇ ਜਿਹੜਾ ਨੱਬੇ ਫੀਸਦੀ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ, ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਅ, ਜਿਹੜੀਆਂ ਮੈਰਿਟ ਦੇ ਉੱਤੇ ਅੱਜ ਆਮ ਗਰੀਬ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਆ ਉਹ ਨੌਕਰੀਆਂ ਹਾਸਲ ਕਰ ਰਹੇ ਨੇ। ਸੋ ਥਾਂ ਥਾਂ ਜਿਹੜੇ ਅ, ਸਮਾਂ ਪੁਗਾ ਚੁੱਕੇ ਟੋਲ ਪਲਾਜ਼ੇ ਸਨ, ਖਾਸ ਕਰਕੇ ਤੁਹਾਡਾ ਜਿਹੜਾ ਏਰੀਆ ਸਾਡਾ ਅ, ਪਠਾਨਕੋਟ ਤੋਂ ਲੈ ਕੇ ਤੇ ਬਲਾਚੌਰ ਤੱਕ ਦਾ, ਸੋ ਲਗਾਤਾਰ punjab ਦੇ ਅੰਦਰ ਅ, ਵੱਖ-ਵੱਖ ਜਿਹੜੇ ਮਸਲੇ ਆ punjab ਦੀ ਫੈਕਲਟੀਜ਼ ਦੇ, ਵੱਖ-ਵੱਖ ਲੋਕਾਂ ਦੇ, ਉਹਨਾਂ ਦੇ ਉੱਤੇ ਸਰਕਾਰ ਵੱਡੀਆਂ ਪਹਿਲ ਕਦਮੀਆਂ ਲੈ ਰਹੀ ਹੈ। ਸੋ ਉਹਦੇ ਆਧਾਰ ਤੇ ਇਹ ਚੋਣਾਂ ਕਿਉਂਕਿ ਅ, ਸ਼ਹਿਰ ਦੀਆਂ ਨੇ, ਟਾਊਨ ਦੀਆਂ ਨੇ, ਸੋ ਸ਼ਹਿਰੀ ਲੋਕਾਂ ਦੇ ਜਿਹੜੇ ਮਸਲੇ ਆ, ਚਾਹੇ ਉਹ ਸਫਾਈ ਦਾ ਇਸ਼ੂ ਆ, ਚਾਹੇ ਸੀਵਰੇਜ ਦਾ ਜਾਂ ਜੋ ਵੀ ਮਲਟੀ ਕਿਸਮ ਦੇ ਜਿਹੜੇ ਸਵਾਲ ਨੇ, ਉਹਨਾਂ ਦੇ ਉੱਤੇ ਪਹਿਲਾਂ ਹੀ ਵੱਡੇ ਕੰਮ ਕੀਤੇ ਆ। ਸੋ ਅਸੀਂ ਅ, ਬਲਾਚੌਰ ਸ਼ਹਿਰ ਵਾਸੀਆਂ ਨੂੰ ਅ, ਨਿਮਰਤਾ ਨਾਲ ਬੇਨਤੀ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਅੰਦਰ ਅ, ਸਾਡੇ ਉਮੀਦਵਾਰਾਂ ਨੂੰ ਅ, ਵੱਧ ਤੋਂ ਵੱਧ ਵੋਟਾਂ ਪਾਉਣ ਔਰ ਸ਼ਾਨਦਾਰ ਢੰਗ ਨਾਲ ਇਹ ਚੋਣਾਂ ਅਸੀਂ ਜਿੱਤਾਂਗੇ ਵੀ ਸਾਨੂੰ ਅ, ਲੋਕਾਂ ਦੇ ਵਿਸ਼ਵਾਸ ਦੇ ਉੱਤੇ ਮਤਲਬ ਜਿਹੜਾ ਉਹ ਸਾਨੂੰ ਮਾਣ ਆ। ਔਰ ਮੈਂ ਸਮਝਦਾ ਕਿ ਅੱਜ ਇਹ ਇਸ ਚੋਣ ਦੇ ਸੰਦਰਭ 'ਚ ਸਾਡੀ ਇੱਕ ਪਹਿਲੀ ਅ, ਕਾਲ ਸੀਗੀ, ਸਾਡੀ ਪਹਿਲੀ ਮੀਟਿੰਗ ਸੀਗੀ ਔਰ ਬਹੁਤ ਹੀ ਚੇਤਨ ਅ, ਰੋਸ਼ਨ ਮਾਈਂਡ ਲੋਕ ਇਸ ਮੀਟਿੰਗ 'ਚ ਆਏ ਆ। ਲੋਕਾਂ ਨੇ ਬੜੀਆਂ ਅੱਛੀਆਂ ਗੱਲਾਂ ਵੀ ਕੀਤੀਆਂ ਔਰ ਕੁਝ ਅੱਛੀ ਫੀਡਬੈਕ ਵੀ ਮਿਲੀ ਆ। ਸੋ ਅ, ਮੈਨੂੰ ਲੱਗਦਾ ਕਿ ਅਸੀਂ ਇਹਨਾਂ ਚੋਣਾਂ ਦੇ ਅੰਦਰ ਇੱਕ ਵਾਰ ਫੇਰ ਬਲਾਚੌਰ ਦੇ ਲੋਕ, ਇੱਕ ਸ਼ਹਿਰ ਵਾਸੀ ਖਾਸ ਕਰਕੇ, ਵੱਡਾ ਇਤਿਹਾਸ ਸਿਰਜਣਗੇ ਔਰ ਪੰਦਰਾਂ ਦੀ ਪੰਦਰਾਂ ਸੀਟਾਂ ਇਹ ਅਸੀਂ ਬਲਾਚੌਰ ਦੇ ਲੋਕਾਂ ਦੇ ਸਹਿਯੋਗ ਨਾਲ ਜਿੱਤਾਂਗੇ।
ਮੰਤਰੀ ਸਾਹਿਬ ਜਿਹੜਾ
ਦੇਖੋ, ਵੱਡੀ ਗੱਲ ਇਹ ਆ ਕਿ ਅ, ਅਸੀਂ ਕਦੀ ਵੀ ਇਹ ਕਲੇਮ ਨਹੀਂ ਕੀਤਾ ਕਿ ਪ- punjab ਦੇ ਅੰਦਰ ਸਾਰੇ ਮਸਲੇ ਹੱਲ ਕਰਤੇ ਆ, ਲੇਕਿਨ ਸਰਕਾਰ ਦੀ ਜਿਹੜੀ ਅ, ਰਾਜਨੀਤਿਕ ਇੱਛਾ ਸ਼ਕਤੀ ਹੈ, ਅਸੀਂ ਹਮੇਸ਼ਾ not only Balachaur, ਜਿੱਥੇ ਕਿਤੇ ਵੀ punjab ਦੇ ਇਸ਼ੂ ਹੈਗੇ ਆ, ਸਰਕਾਰ ਅ, ਗੰਭੀਰਤਾ ਦੇ ਨਾਲ ਡਿਵੈਲਪਮੈਂਟ ਤੇ ਲੱਗੀ ਹੈ। ਬਲਾਚੌਰ ਦੇ ਵੀ ਜਿਹੜੇ ਇਸ਼ੂ ਨੇ, ਸਾਡੇ ਆਪਣੇ ਇਸ਼ੂ ਆ, ਆਪਣੇ ਲੋਕ ਨੇ, ਇਹਨੂੰ ਵੀ ਸ਼ਾਰਟ ਆਊਟ ਕਰਾਂਗੇ। ਔਰ ਭੈਣ ਜੀ ਨੇ ਦੱਸਿਆ ਵੀ ਆ, ਸੀਐਮ ਸਾਹਿਬ ਨਾਲ ਅ, ਚਰਚਾ ਵੀ ਹੋਈ ਆ ਔਰ ਚਾਹੇ ਉਹ ਅ, ਤੁਹਾਡੇ ਐਸਡੀਐਮ ਕੋਰਟ ਦਾ ਵਿਹੜਾ ਹੋਵੇ, ਚਾਹੇ ਅ, ਬੱਸ ਅੱਡੇ ਦਾ ਸਵਾਲ ਹੈ, ਸੋ ਅਸੀਂ ਅ, ਇਹਨਾਂ ਕੰਮਾਂ ਨੂੰ ਜਿਹੜੇ ਪੈਂਡਿੰਗ ਕੰਮ ਵੀ ਹੈ ਉਹ ਵੀ ਵਧੀਆ ਢੰਗ ਨਾਲ ਕਰਾਂਗੇ।
ਸਰ, ਪਾਰਟੀ ਸਿੰਬਲ ਤੇ ਇਲੈਕਸ਼ਨ ਲੜਿਆ ਜਾ ਰਿਹਾ ਜਾਂ
ਸਿੰਪਲ?
Party symbol, party symbol.
Sir, ਤੁਸੀਂ ਗੱਲ ਕਰ ਹੈਗੇ ਨੇ।
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਇਹ ਜਿਉਂਦੀ ਜਾਗਦੇ ਸੰਗਠਨ ਦੀ, ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ ਵੀ ਜਿਹਦੇ ਅ, ਸਾਥੀ ਦੋ ਦੋ ਚਾਰ ਚਾਰ ਚੋਣਾਂ ਲੜਨਾ ਚਾਹੁੰਦੇ ਆ ਕਿਸੇ ਅ, ਵਾਰਡ ਦੇ ਅੰਦਰ। ਅਦਰਵਾਈਜ਼ ਤਾਂ ਅ, ਕਈ ਪਾਰਟੀਆਂ ਨੂੰ ਉਮੀਦਵਾਰ ਹੀ ਨਹੀਂ ਮਿਲਦੇ ਕਈ ਵਾਰਾਂ ਚੋਣਾਂ ਲੜਨ ਲਈ। ਸੋ ਇਹ ਚੰਗੀ ਗੱਲ ਹੈ। ਬਾਕੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਉਹ ਅ, ਪਾਰਟੀ ਲਈ ਕੰਮ ਕਰਦੇ ਆ। ਹਰੇਕ ਦਾ ਰਾਈਟ ਹੈ ਅ, ਚੋਣਾਂ ਦੇ ਅੰਦਰ ਟਿਕਟ ਮੰਗਣਾ। ਅਲਟੀਮੇਟਲੀ ਜੋ ਫੈਸਲਾ ਹਾਈ ਕਮਾਂਡ ਨੇ ਕਰਨਾ, ਉਹ ਫੈਸਲਾ ਸਭ ਨੇ ਮੰਨ ਲੈਣਾ।
ਟਿਕਟਾਂ ਲਈ ਕੀ ਸਰਵੇ ਹੋਣਗੇ, ਕੀ ਹੋਵੇਗਾ?
ਸਰਵੇ ਚੱਲ ਰਿਹਾ ਜੀ, ਸਰਵੇ ਚੱਲ ਰਿਹਾ ਔਰ ਪਾਰਟੀ ਦਾ ਕਿਉਂਕਿ ਵਿਦਨ ਆਰਗੇਨਾਈਜੇਸ਼ਨ ਦਾ ਮੈਟਰ ਹੈ, ਅ, ਬੜੇ ਅੱਛੇ ਸਾਥੀ ਲੱਗੇ ਔਰ ਮੈਰਿਟ ਦੇ ਆਧਾਰ ਤੇ ਮੈਂ ਬੜਾ ਅ, ਸਾਫ਼ ਕਹਿਣਾ ਚਾਹੁੰਦਾ ਕਿ ਕਿਸੇ ਵੀ ਵਿਅਕਤੀ ਨੂੰ ਆਪਣੀ ਅ, ਜਿਹੜੀ ਉਹ ਚੋਣ ਲੜਨ ਦਾ ਰਾਈਟ ਆ, ਉਹ ਐਪਲੀਕੇਸ਼ਨ ਪਾਰਟੀ ਨੂੰ ਦੇ ਰਹੇ ਆ, ਆਈਆਂ ਵੀ ਨੇ ਔਰ ਇਹਨੂੰ ਇਹਦੀ ਸਕਰੂਟਨੀ ਕਰਕੇ ਜਿਹੜਾ ਵੀ ਸਾਥੀ ਮੈਰਿਟ 'ਚ ਆਊਗਾ, ਉਹਨੂੰ ਚੋਣ ਲੜਾਈ ਜਾਊਗੀ ਔਰ ਮੈਨੂੰ ਲੱਗਦਾ ਕਿ ਬਾਕੀ ਸਾਰੇ ਸਾਥੀ ਜਿਹੜੇ ਆ ਉਹ ਉਹਦੀ ਪੂਰੀ ਤਰ੍ਹਾਂ ਪਿੱਠ ਦੇ ਉੱਤੇ ਖੜਨਗੇ।
ਸਰ, ਕਦੋਂ ਕੁ ਉਮੀਦ ਹੈ ਕਿ ਇਲੈਕਸ਼ਨ?
ਸਰ, ਇਲੈਕਸ਼ਨ ਤੋਂ
ਦੋ ਤਿੰਨ ਦਿਨ 'ਚ ਚੋਣਾਂ ਦਾ ਐਲਾਨ ਹੋ ਸਕਦਾ।
ਸਰ, ਇਲੈਕਸ਼ਨਾਂ ਤੋਂ ਬਾਅਦ ਇੱਕ ਗੱਲ ਹੈਗੀ ਹੈ ਜੀ, ਮਾਰਕੀਟ ਕਮੇਟੀ ਦੇ ਵਿੱਚ ਮੁਲਾਜ਼ਮਾਂ ਦੀ ਜੇ ਆਪਾਂ ਕਮੀ ਦੀ ਗੱਲ ਕਰ ਲਈਏ ਸਰ, ਬਹੁਤ ਜ਼ਿਆਦਾ ਕਮੀ ਹੈਗੀ ਹੈ। ਸਾਡੇ ਇੰਨੀ ਬੜੀ ਨਵੀਂ ਬਿਲਡਿੰਗ ਬਣੀ ਹੈ, ਸਿਰਫ ਇੱਕ ਮੁਲਾਜ਼ਮ ਰਹਿ ਗਿਆ ਜੀ ਉੱਥੇ। ਸਰ, ਉਹਦੇ ਲਈ ਕੀ ਸੋਚੋਗੇ? ਕਿਉਂਕਿ ਮੈਡਮ ਮੈਡਮ ਦੇ ਧਿਆਨ 'ਚ ਹੈਗਾ, ਤੁਹਾਡੇ ਤੱਕ ਵੀ ਗੱਲ ਪਹੁੰਚੀ।
ਇਹ ਭੈਣ ਜੀ ਨਾਲ ਬਹਿ ਕੇ ਪਲਾਨ ਕਰਾਂਗੇ ਅਸੀਂ ਸਾਰੇ। ਅੱਜ ਤੱਕ ਕਿਉਂਕਿ ਅਸੀਂ ਆਏ ਆ ਕਾਰ ਮਿਊਨਿਸਪੈਲਿਟੀ ਦੀਆਂ ਚੋਣਾਂ ਦੇ ਸੰਦਰਭ ਸੰਬੰਧ 'ਚ ਲਗਾਤਾਰ ਭਰਤੀਆਂ ਕੀਤੀਆਂ ਜਾ ਰਹੀਆਂ ਨੇ।
ਚਲੋ ਸਰ, ਲੇਕਿਨ ਇਹਦੇ ਲਈ।
ਤੁਸੀਂ ਦੇਖਿਆ ਵੀ ਹਫ਼ਤੇ 'ਚ ਦੋ ਤਿੰਨ ਵਾਰ ਜਿਹੜੇ ਉਹ ਮਤਲਬ ਨਿਯੁਕਤੀ ਪੱਤਰ ਵੰਡਣ ਦੇ ਸਮਾਗਮ ਹੁੰਦੇ ਆ। ਇਹ ਤਾਂ ਵਿਸਰ ਹੀ ਗਿਆ ਸੀਗਾ ਪੰਜਾਬ ਦੇ ਵਿੱਚ, ਪਰ ਲਗਾਤਾਰ ਜਿਹੜਾ ਆ ਉਹ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਆ। ਸਾਢੇ ਬਾਰਾਂ ਹਜ਼ਾਰ ਕੱਚੇ ਅਧਿਆਪਕ ਪੱਕੇ ਕੀਤੇ ਆ ਪੰਜਾਬ ਦੇ ਅੰਦਰ। ਇਹ ਵੀ ਆਪਣੇ ਆਪ 'ਚ ਬੜੀ ਵੱਡੀ ਹਿਸਟਰੀ ਆ। ਸੋ ਹੋਰ ਵੀ ਕਰਾਂਗੇ।
ਉਮੀਦਵਾਰ ਉਮੀਦਵਾਰ ਜਿਹੜਾ ਹੁੰਦਾ, ਮੈਰਿਟ ਤੇ ਹੋਏਗਾ, ਸਿਫਾਰਸ਼ੀ ਨਹੀਂ ਹੋਏਗਾ।
ਨੋ ਨੋ ਮੈਰਿਟ।
ਸਰ, ਸਾਨੂੰ ਦੁਆਬੇ ਦਾ ਇੰਚਾਰਜ ਲਾਇਆ ਗਿਆ, ਔਰ ਕਿੰਨੀਆਂ ਤੁਹਾਡੇ ਅੰਡਰ ਆਉਂਦੀਆਂ ਜਿਹੜੀਆਂ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ?
ਮੇਰੇ ਕੋਲ ਲਗਭਗ ਨੌ ਦੇ ਕਰੀਬ ਨੇ ਜਿਹੜੀਆਂ ਉਹ ਮਿਊਨਿਸਪੈਲਿਟੀਆਂ ਤੇ ਵੱਡੀਆਂ ਕਾਰਪੋਰੇਸ਼ਨਾਂ ਵੀ ਨੇ। ਸੋ ਮਤਲਬ ਹਰੇਕ 'ਚ ਜਾਵਾਂਗੇ ਔਰ ਅੱਛਾ ਰਿਸਪੌਂਸ ਮਿਲ ਰਿਹਾ, ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਲਈ ਪੂਰੀਆਂ ਮਨ ਬਣਾ।
ਸਰ, ਕੋਈ ਖਾਸ ਪੈਮਾਨਾ ਤਾਂ ਨਹੀਂ ਕੋਈ ਕੈਂਡੀਡੇਟ ਦਾ?
ਦਾ ਕੰਮ ਹੈ ਇਹ, ਇਹਦੇ ਉੱਤੇ ਪਾਰਟੀ ਲੱਗੀ ਹੋਈ ਹੈ, ਸੰਗਠਨ ਲੱਗਿਆ ਹੋਇਆ, ਬਿਲਕੁਲ ਮੈਰਿਟ ਤੇ ਅਸੀਂ ਸਿਲੈਕਸ਼ਨ ਕਰਾਂਗੇ।
ਇੱਕ ਸਰਵੇ ਤਾਂ
Thank thank you sir, thank you.
ਬਹੁਤ ਹੀ ਸਤਿਕਾਰਯੋਗ ਸਾਹਮਣੇ ਬੈਠੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨ, ਵਰਕਰ ਸਾਥੀ, ਸਾਰੇ ਭੈਣਾਂ ਤੇ ਭਰਾਵੋ, ਮੇਰੀ ਵੱਡੀ ਭੈਣ ਤੁਹਾਡੇ ਹਰਮਨ ਪਿਆਰੇ ਐਮਐਲਏ ਸੰਤੋਸ਼ ਕਟਾਰੀਆ ਜੀ ਔਰ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਐਮਐਲਏ ਟਾਂਡਾ ਜਸਵੀਰ ਗਿੱਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਜੀ ਔਰ ਚੌਧਰੀ ਪ੍ਰੇਮ ਜੀ ਤੇ ਦਰਜਾ ਬਦਰਜਾ ਮੈਂ ਜਿਨ੍ਹਾਂ ਦਾ ਨਾਂ ਨਹੀਂ ਜਾਣਦਾ, ਮੈਂ ਮਾਫੀ ਚਾਹੁੰਦਾ। ਮੇਰੇ ਲਈ ਤੁਸੀਂ ਸਾਰੇ ਹੀ ਬੜੇ ਸਤਿਕਾਰਯੋਗ ਹੋ। ਤੇ ਅੱਜ ਨਗਰ ਪਾਲਿਕਾਵਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ, ਉਹਦੇ ਸੰਦਰਭ 'ਚ ਦੁਆਬੇ ਦੀ ਜਿਹੜੀ ਉਹ ਜ਼ਿੰਮੇਵਾਰੀ ਜੋ ਪਾਰਟੀ ਨੇ ਸੌਂਪੀ ਹੈ, ਉਸ ਕੜੀ 'ਚ ਅੱਜ ਮੈਂ ਤੁਹਾਡੇ ਦਰਮਿਆਨ ਹਾਜ਼ਰ ਹਾਂ। ਔਰ ਤੁਸੀਂ ਬੜਾ ਅੱਛਾ ਸੁਣਿਆ ਹਰ ਬੁਲਾਰੇ ਨੂੰ। ਤੁਹਾਡੇ ਕੁਝ ਦੋ ਤਿੰਨ ਬੁਲਾਰਿਆਂ ਨੇ ਕਿਹਾ ਕਿ ਅਸੀਂ ਬੁਲਾਰੇ ਤਾਂ ਨਹੀਂ, ਪਰ ਮੈਂ ਇਹ ਕਹਿ ਸਕਦਾ ਵੀ ਸਾਰੇ ਬੁਲਾਰੇ ਜਿੰਨੇ ਵੀ ਤੁਸੀਂ ਬੋਲੇ ਹੋ, ਬਹੁਤ ਸ਼ਾਰਟ ਟਾਈਮ 'ਚ ਬੋਲੇ ਔਰ ਬੜੀਆਂ ਮਿੱਠ ਕੇ ਤੁਸੀਂ ਸਭ ਨੇ ਗੱਲਾਂ ਕੀਤੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਅੰਦਰ ਤੁਹਾਡੇ ਹਲਕੇ ਲਈ ਮੋਹ ਹੈ, ਚਾਹੇ ਉਹ ਸਾਡਾ ਕੰਢੀ ਦਾ ਏਰੀਆ, ਚਾਹੇ ਸਾਡਾ ਸ਼ਹਿਰ ਹੈ, ਮੈਦਾਨੀ ਇਲਾਕਾ, ਹਰੇਕ ਨੇ ਇਸ ਇਲਾਕੇ ਦੀਆਂ ਜਿਹੜੀਆਂ ਅਹ, ਮੁਸ਼ਕਲਾਂ ਆ ਉਹਦੇ ਉੱਤੇ ਜ਼ਿਕਰ ਕੀਤਾ ਉਹਦਾ। ਔਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅਹ, punjab ਦੀ ਕਮਾਨ ਜਦੋਂ ਉਹਨਾਂ ਨੇ ਸਾਂਭਣੀ ਆ ਸਾਂਭੀ ਆ, ਬਿਲਕੁਲ ਤੁਹਾਡੇ ਸਾਹਮਣੇ ਖਟਕੜ ਕਲਾਂ ਤੋਂ ਸਹੁੰ ਚੁੱਕ ਕੇ ਜਦੋਂ punjab ਦੀ ਯਾਤਰਾ ਤੋਂ ਨਿਕਲੇ ਆ, ਤੁਹਾਡੀ ਸਰਕਾਰ ਤੁਹਾਡੇ ਦੁਆਰਾ ਜਿਹੜੀ ਚੁਣੀ ਗਈ ਆ, ਤਾਂ ਉਸ ਵੇਲੇ ਸਾਨੂੰ ਲੀਹੋਂ ਲੱਥਾ punjab ਮਿਲਿਆ। ਹਰ ਪਾਸੇ ਅਹ, ਲੋਕਾਂ ਦੇ ਅੰਦਰ ਜਿਹੜੀ ਬੇਚੈਨੀ ਸੀਗੀ ਹਰ ਵਰਗ ਦੇ ਅੰਦਰ, ਸੋ ਸਹਿਜੇ ਸਹਿਜੇ punjab ਨੂੰ ਲੀਹ ਤੇ ਲਿਆਉਣ ਦੇ ਲਈ ਆਰਥਿਕ ਖੇਤਰ ਦੇ ਅੰਦਰ ਹੋਣ, punjab ਦੇ ਅਹ, ਸਮਾਜਿਕ ਖੇਤਰ ਦੇ ਅੰਦਰ ਹੋਣ ਤੇ ਚਾਹੇ ਰਾਜਨੀਤਿਕ ਮੰਚ ਤੋਂ ਲੋਕਾਂ ਦੇ ਅੰਦਰ ਇੱਕ ਭਰੋਸਾ ਵਿਸ਼ਵਾਸ ਪੈਦਾ ਕਰਨਾ, ਇਹ ਦੋ ਤਿੰਨ ਚਾਰ ਗੱਲਾਂ punjab ਦੇ ਅੰਦਰ ਬੜੀਆਂ ਅਹ, ਸ਼ਾਨਦਾਰ ਸਰਕਾਰ ਨੇ ਕੀਤੀਆਂ ਨੇ। ਬਾਕੀ ਤਾਂ ਜਿਹੜੀਆਂ ਸੇਵਾਵਾਂ ਦਾ ਸਵਾਲ ਹੈ, ਸਮੁੱਚੇ punjab ਦੇ ਅੰਦਰ ਅੱਜ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਔਰ ਉਹ ਵੀ ਬਿੱਲ ਬਿਨਾਂ ਕਿਸੇ ਜਾਤ ਬਰਾਦਰੀ ਧਰਮ ਦੇ ਅਹ, ਵੰਡ ਤੋਂ ਹਰੇਕ ਉਹ ਪਰਿਵਾਰ, ਹਰੇਕ ਉਹ ਅਹ, ਜੀ ਜਿਹੜਾ ਲੋੜਵੰਦ ਆ। ਇਹ ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਦੇ ਅੰਦਰ ਦੋ ਹੀ ਸੂਬੇ ਆ ਜਿੱਥੇ ਅਹ, ਲੋਕਾਂ ਨੂੰ ਬਿਜਲੀ ਔਰ ਪਾਣੀ ਅਹ, ਦਿੱਤਾ ਜਾ ਰਿਹਾ, ਉਹ ਦਿੱਲੀ ਔਰ punjab ਹੈ। ਸੋ ਮੈਂ ਉਹਦੇ ਖੇਤਰ 'ਚ ਘੱਟ ਜਾਵਾਂਗਾ ਕਿਉਂਕਿ ਇਹ ਕਾਰਪੋਰੇਸ਼ਨ ਦੀਆਂ ਮਿਊਨਿਸਪੈਲਿਟੀ ਦੀਆਂ ਚੋਣਾਂ। ਸੋ ਸਭ ਤੋਂ ਵੱਡੀ ਲੋਕ ਇਹ ਸਮਝਦੇ ਸਨ ਵੀ ਯਾਰ ਜਿਹੜੀ ਵੀ ਪਾਰਟੀ ਆਣੀ ਹੈ ਉਹਨੇ ਵੋਟਾਂ ਲੈਣੀਆਂ ਤੇ ਲੋਕਾਂ ਦਾ ਕੁਝ ਨਹੀਂ ਸਵਾਰਨਾ। ਜਿਹੜਾ ਵੀ ਲੀਡਰ ਬਣਦਾ ਉਹ ਆਪਣਾ ਢਿੱਡ ਹੀ ਭਰਦਾ, ਪਰ ਲੋਕਾਂ ਦੀ ਕੋਈ ਨਹੀਂ ਸੁਣਦਾ। ਇਹ ਇੱਕ ਪਰਸੈਪਸ਼ਨ ਸੀਗੀ punjab ਦੇ ਲੋਕਾਂ ਦੇ ਅੰਦਰ, ਇੱਕ ਧਾਰਨਾ ਬਣੀ ਹੋਈ ਸੀ। ਸੋ ਇਸ ਧਾਰਨਾ ਨੂੰ ਤੁਹਾਡੀ ਸਰਕਾਰ ਨੇ ਆਪਣੇ ਕੰਮ ਦੇ ਰਾਹੀਂ ਲੋਕਾਂ ਦੀ ਕਚਹਿਰੀ 'ਚ ਜਾ ਕੇ ਲੋਕਾਂ ਦੇ ਵਿੱਚ ਰਹਿ ਕੇ ਜੋ ਕੰਮ ਕੀਤੇ ਆ, ਅੱਜ punjab ਦੇ ਲੋਕ ਇਹ ਚਰਚਾ ਕਰਦੇ ਆ ਵੀ ਨਹੀਂ, ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸਨ ਉਹ ਵਾਅਦੇ ਸਹਿਜੇ ਸਹਿਜੇ ਪੂਰੇ ਕਰ ਰਹੀ ਹੈ, ਭਾਵੇਂ ਕਈ ਵਿੱਤੀ ਪ੍ਰੋਬਲਮਾਂ ਵੀ ਹੈ। ਇੱਕ ਪਾਸੇ ਸਾਨੂੰ ਦਿੱਲੀ ਨਾਲ ਲੜਨਾ ਪੈਂਦਾ। ਆ ਥੋੜੇ ਦਿਨ ਪਹਿਲਾਂ ਅਸੀਂ ਕੇਂਦਰ ਦੇ ਵਜ਼ੀਰ ਨੂੰ ਮਿਲ ਕੇ ਆਏ ਹਾਂ, ਮੈਂ ਔਰ ਸਾਡੇ ਮਾਨਯੋਗ ਵਿੱਤ ਮੰਤਰੀ ਚੀਮਾ ਸਾਹਿਬ, ਸੀਐਮ ਸਾਹਿਬ ਵੀ ਗਏ ਕਿ punjab ਦਾ ਆਰਡੀਐਫ ਨਹੀਂ ਮਿਲ ਰਿਹਾ ਸਾਨੂੰ। ਜਿਹੜਾ punjab ਦਾ ਪੈਸਾ ਹੈ, ਤਿੰਨ ਪਰਸੈਂਟ ਸਾਨੂੰ ਮਿਲਦਾ ਸੀਗਾ ਮਾਰਕੀਟ ਫੀਸ ਤੇ ਤਿੰਨ ਪਰਸੈਂਟ ਸਾਨੂੰ ਮਿਲਦਾ ਸੀਗਾ ਆਰਡੀਐਫ।
ਤੋ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਦਿੱਲੀ ਵਾਲਿਆਂ ਦੀ ਐਸੀ ਅੱਖ ਆ ਜਿਹੜੀ punjab ਪ੍ਰਤੀ ਸਵੱਲੀ ਨਹੀਂ। ਸੋ ਉੱਥੇ ਵੀ ਲੜ ਰਹੇ ਆ punjab ਦੇ ਹੱਕਾਂ ਲਈ, ਕਦੀ ਚੰਡੀਗੜ੍ਹ ਦੀ ਗੱਲ ਵਿੱਚ ਆ ਜਾਂਦੀ ਆ। ਸੋ ਕਈ ਕੁਝ ਐਸੇ ਅਹ ਪੜਾਅ ਵੀ punjab ਦੇ ਅੰਦਰ ਸਰਕਾਰ ਨੇ ਲੰਘੇ ਆ ਜਿਹੜੇ ਪੜਾਅ punjab ਦੇ ਹਿੱਤਾਂ ਨਾਲ ਖੜਨ ਦੀ ਮੰਗ ਕਰਦੇ ਸਨ। ਸੋ ਸਰਕਾਰ ਲਗਾਤਾਰ ਜਿੱਥੇ ਪੰਜਾਬੀਆਂ ਦੇ ਆਰਥਿਕ ਸਵਾਲਾਂ ਨੂੰ ਹੱਲ ਕੀਤਾ ਜਾ ਰਿਹਾ, ਇਹ ਕੋਈ ਸਧਾਰਨ ਗੱਲ ਨਹੀਂ। ਪਹਿਲੋਂ ਜਦੋਂ ਨੌਕਰੀਆਂ ਨਿਕਲਦੀਆਂ ਸਨ ਤੇ ਆਮ ਤੌਰ ਤੇ ਬੱਚੇ ਜਾਂਦੇ ਸੀਗੇ ਇੰਟਰਵਿਊ ਲਈ, ਲੇਕਿਨ ਕੈਜੂਅਲ ਜਿਹਾ ਮਨ ਲੈ ਕੇ ਜਾਂਦੇ ਸੀ, ਅੱਧਾ ਅਧੂਰਾ ਵੀ ਯਾਰ ਨੌਕਰੀ ਤੇ ਆਪ ਪਹਿਲੋਂ ਹੀ ਤੈਅ ਹੁੰਦੀ ਹੈ, ਮੰਤਰੀ ਦਾ ਰਿਸ਼ਤੇਦਾਰ, ਐਮਐਲਏ ਦਾ ਰਿਸ਼ਤੇਦਾਰ, ਪੈਸੇ ਨਾਲ ਜਾਂ ਸਿਫਾਰਸ਼ ਨਾਲ। ਲੇਕਿਨ ਅੱਜ punjab ਦੇ ਅੰਦਰ ਉਹੀ ਨੌਕਰੀਆਂ ਨੇ, ਉਹੀ ਬੱਚੇ ਆ punjab ਦੇ, ਜਿਹੜਾ ਬੱਚਾ ਅੱਜ ਮੈਰਿਟ ਚ ਆ ਰਿਹਾ, ਜੋ ਨੌਕਰੀ ਲੈ ਰਿਹਾ, ਤੇ ਤੀਹ ਮਹੀਨਿਆਂ ਚ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ। ਇਹ ਹਿਸਟਰੀ ਦੇ ਅੰਦਰ ਬਹੁਤ ਵੱਡੀ ਪਲਾਂਘ ਪੁੱਟੀ ਹੈ ਤੁਹਾਡੀ ਸਰਕਾਰ ਨੇ। ਸੋ ਮੈਂ ਸਿਰਫ ਤੁਹਾਨੂੰ ਬੇਨਤੀ ਕਰਨ ਲਈ ਆਇਆ, ਰਾਜਾ ਜੀ ਠੀਕ ਹੈ ਕਿ ਅਸੀਂ ਇੱਕ ਪਰਿਵਾਰ ਹਾਂ, ਪੰਦਰਾਂ ਵਾਰਡ ਨੇ ਤੁਹਾਡੇ ਔਰ ਪੰਦਰਾਂ ਸਾਥੀ ਉਹਦੇ ਚੋਂ ਪਾਰਟੀ ਨੇ ਚੁਣਨੇ ਆ, ਔਰ ਅਸੀਂ ਤਾਂ ਤੁਹਾਡੇ ਸਪੋਰਟਰ ਹੈ, ਅਸੀਂ ਤਾਂ ਬਾਹਰੋਂ ਬੈਠੇ ਜ਼ੋਰ ਲਾਣਾ, ਮੁੱਖ ਕੰਮ ਤੁਸੀਂ ਕਰਨਾ ਤੇ ਭੈਣ ਜੀ ਜੀ ਤੁਹਾਡੀ ਅਗਵਾਈ 'ਚ ਕੰਮ ਹੋਣਾ, ਮੁੱਖ ਰੋਲ ਤੁਹਾਡਾ। ਸੋ ਕਈ ਵਾਰ ਜਿੱਦਾਂ ਮੈਂ ਸਮਝਦਾ ਵੀ ਜੇ ਤਿੰਨ ਜਾਂ ਚਾਰ ਕਿਸੇ ਵਾਰਡ 'ਚ ਉਮੀਦਵਾਰ ਨੇ, ਲਾਜ਼ਮੀ ਤੌਰ ਤੇ ਹੋਣਗੇ, ਹਰੇਕ ਨੂੰ ਰਾਈਟ ਆਪਣੀ ਗੱਲ ਰੱਖਣ ਦਾ, ਤੇ ਜੇ ਸਾਇੰਟੀਫਿਕ ਆਧਾਰ ਤੇ ਕਹੀਏ ਤੇ ਇਹ ਵੀ ਇੱਕ ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ। ਨਹੀਂ ਤੇ ਅੱਜ ਕਈ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭਣ ਦੇ, ਉਹ ਕਈ ਵਾਰ ਚੋਣਾਂ ਤੋਂ ਇੱਧਰ ਉੱਧਰ ਹੋ ਜਾਂਦੇ ਆ, ਤੇ ਜੇ ਕਿਸੇ ਪਾਰਟੀ ਦੀ ਚਾਰ ਜਾਂ ਪੰਜ ਕੈਂਡੀਡੇਟ ਹੈ ਤਾਂ ਮਤਲਬ ਇਹ ਹੈ ਕਿ ਪਾਰਟੀ ਜਿਉਂਦੀ ਜਾਗਦੀ ਹੈ। ਸੋ ਇਹ ਠੀਕ ਆ ਕਿ ਚੋਣ ਮੈਰਿਟ ਦੇ ਆਧਾਰ ਤੇ ਹੋਣੀ ਹੈ, ਕਿਸੇ ਨੇ ਕੋਈ ਪੈਸਾ ਨਹੀਂ ਦੇਣਾ, ਕਿਸੇ ਕੋਲ ਪੈਸਾ ਨਹੀਂ ਲੈਣਾ। ਅਸੀਂ ਜਿੰਨੇ ਐਮਐਲਏ ਬਣੇ ਆ, ਇੱਕ ਰੁਪਈਆ ਸਾਡੇ ਕੋਲ ਆਮ ਆਦਮੀ ਪਾਰਟੀ ਨੇ ਨਹੀਂ ਲਿਆ, ਇੱਕ ਰੁਪਈਆ। ਭੈਣ ਜੀ ਬੈਠੇ ਆ, ਰਾਜਾ ਜੀ ਬੈਠੇ, ਕੋਈ ਬੰਦਾ punjab ਦੇ ਅੰਦਰ ਤੇ ਆਮ ਘਰਾਂ ਚੋਂ ਆ ਕੇ ਏਡੀ ਵੱਡੀਆਂ ਪਾਰਟੀ ਨੇ ਸਾਨੂੰ ਨਿਆਮਤਾਂ ਦਿੱਤੀਆਂ। ਸੋ ਸਾਡੀ ਡਿਊਟੀ ਆ ਵੀ ਅਸੀਂ ਉਸੇ ਮੈਰਿਟ ਨੂੰ ਅੱਗੇ ਤੋਰੀਏ। ਲੇਕਿਨ ਕਿਉਂਕਿ ਚੋਣ ਇੱਕ ਬੰਦੇ ਜਿਹਨੇ ਵੀ ਚੋਣ ਲੜਨੀ ਹੈ ਉਹ ਸਭ ਨੂੰ ਨਾਲ ਲੈ ਕੇ ਤੁਰੇਗਾ, ਤੇ ਉਹ ਬੰਦਾ ਇਕੱਲਾ ਇਹ ਨਹੀਂ ਹੈ ਵੀ ਆਪਣੇ ਵਾਰਡ 'ਚ ਹੀ, ਪੂਰੇ ਸ਼ਹਿਰ ਦੇ ਅੰਦਰ ਜਿੱਥੇ ਜਿੱਥੇ ਵੀ ਜਿਹੜਾ ਅਸਰ ਹੈ। ਮੰਨ ਲਓ ਮੈਂ ਇੱਕ ਵਾਰਡ ਚੋਣ ਲੜ ਰਿਹਾ, ਜੇ ਤਿੰਨ ਵਾਰਡਾਂ ਦੇ ਅੰਦਰ ਮੇਰੀ ਦੋਸਤੀ ਹੈ, ਮੇਰੇ ਮਿੱਤਰ ਨੇ, ਮੇਰੇ ਪਰਿਵਾਰ ਨੇ, ਤੇ ਇਹ ਚੋਣ ਸਭ ਦੀ ਸਾਂਝੀ ਹੈ, ਅਸੀਂ ਇੱਕ ਪਰਿਵਾਰ ਬਣ ਕੇ ਚੋਣ ਲੜਨੀ ਹੈ। ਸੋ ਅਹ ਮੈਨੂੰ ਇਹ ਇਹ ਲੱਗਦਾ ਕਿ ਜਿਹੜਾ ਡਿਵੈਲਪਮੈਂਟ ਦੇ ਕੰਮ ਨੇ, ਲਾਜ਼ਮੀ ਤੌਰ ਤੇ ਸਰਕਾਰ ਵੀ ਤੁਹਾਡੀ, ਐਮਐਲਏ ਵੀ ਤੁਹਾਡਾ ਤੇ ਕਮੇਟੀ ਵੀ ਤੁਹਾਡੀ ਹੋਵੇ, ਫਿਰ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ ਤੇ ਡਿਵੈਲਪਮੈਂਟ ਦੇ ਅੰਦਰ ਜਿਹੜੀਆਂ ਮਾੜੀਆਂ ਮੋਟੀਆਂ ਅੜਚਣਾਂ ਆ, ਉਹਨੂੰ ਦੂਰ ਕੀਤਾ ਜਾ ਸਕਦਾ। ਬਾਕੀ ਅਹ ਅਸੀਂ ਕਿਸੇ ਵੀ ਢੰਗ ਦੀ ਅਹ ਮਤਲਬ ਮੈਰਿਟ ਤੇ ਚੋਣ ਲੜਨੀ ਹੈ, ਪੂਰੀ ਇਮਾਨਦਾਰੀ ਨਾਲ ਲੜਨੀ ਹੈ। ਔਰ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਅੰਦਰ ਅਸੀਂ ਭੰਬਾਂ ਭਾਰ ਹੋ ਕੇ ਆਪਣੀ ਚੋਣ ਨੂੰ ਸਮਝਿਆ, ਭਾਵੇਂ ਚੋਣ ਇੱਕ ਐਮਐਲਏ ਸੇਵਾ ਲੜ ਰਹੇ ਸਨ, ਪਰ ਤੁਹਾਡੇ ਸਭ ਦੀ ਮਿਹਨਤ ਕਰਕੇ ਭੈਣ ਜੀ ਜਿੱਤੇ ਔਰ ਬੜੇ ਸੋਬਰ ਮੰਨਦੇ ਆ। ਜਦੋਂ ਵੀ ਸਾਨੂੰ ਮਿਲਦੇ ਆ ਭੈਣ ਜੀ ਚੰਡੀਗੜ੍ਹ, ਤੇ ਤੁਹਾਡੇ ਇਸ ਇਲਾਕੇ ਦੀਆਂ ਸਮੱਸਿਆਵਾਂ ਦਾ ਜ਼ਿਕਰ ਕਰਦੇ ਆ। ਸੋ ਮੈਂ ਤਾਂ ਸਮਝਦਾ ਕਿ ਇਹ ਕਿਹਾ ਵੀ ਮਿੱਥ ਹੈ ਕਿ ਕੋਈ ਲੇਡੀ ਜਾਂ ਕੋਈ ਲੜਕੀ, ਇਹ ਮਾਤਰ ਸ਼ਕਤੀ ਹੈ ਜਿਹਦੇ ਅੰਦਰ ਸਭ ਤੋਂ ਵੱਡਾ ਮੈਂ ਸਮਝਦਾ ਵੀ ਸਮੱਸਿਆਵਾਂ ਨਾਲ ਨਜਿੱਠਣ ਦਾ ਗੁਣ ਹੈ। ਬੰਦਾ ਤਾਂ ਕਈ ਵਾਰ ਘਬਰਾ ਸਕਦਾ। ਇਤਿਹਾਸ ਦੇ ਅੰਦਰ ਉਹ ਜਿਹੜੇ ਚਾਲੀ ਮੁਕਤੇ ਚਾਲੀ ਮੁਕਤੇ ਜਦੋਂ ਵਧਾਵਾ ਦੇ ਕੇ ਗੁਰੂ ਸਾਹਿਬਾਨ ਨੂੰ ਆ ਗਏ ਆ, ਤੇ ਤੁਹਾਨੂੰ ਸਭ ਨੂੰ ਪਤਾ ਵੀ ਉਹਨਾਂ ਦੀਆਂ ਨਾਲ ਦੀਆਂ ਨੇ ਤੁਰਿਆ ਹੀ ਵਾਪਸ ਆਉਣਾ, ਔਰ ਉਹ ਵੀ ਚਾਲੀ ਬੰਦੇ ਚਾਲੀ ਯੋਧੇ ਜਾ ਕੇ ਬਣੇ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਅਹ, ਅਸੀਂ ਇਹ ਮਹਿਸੂਸ ਕਰਦੇ ਆ ਕਿ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਅਸੈਂਬਲੀ ਦੀਆਂ ਹੋਣ ਜਾਂ ਨਗਰ ਪਾਲਿਕਾ ਦੀਆਂ, ਮੇਰੇ ਖਿਆਲ ਪੰਦਰਾਂ ਵਾਰਡ ਨੇ, ਇਹਦੇ ਵਿੱਚ ਕੁਝ ਲੇਡੀਜ਼ ਲਈ ਰਿਜ਼ਰਵ ਹੋਣਗੇ, ਕੁਝ ਐਸਸੀ ਲਈ ਰਿਜ਼ਰਵ ਹੋਣਗੇ। ਸੋ ਸਾਰੇ ਹੀ ਅਸੀਂ ਪਰਿਵਾਰ ਬਣ ਕੇ ਚੋਣ ਲੜਨੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਅਹ, ਪ੍ਰਸ਼ਾਸਨ ਵਾਲੀ ਗੱਲ ਤਾਂ ਹੁਣ ਤੁਸੀਂ ਭੁੱਲ ਜਾਓ ਵੀ ਕੋਈ ਪ੍ਰਸ਼ਾਸਨ ਉਹ ਦੋ ਹਜ਼ਾਰ ਤੋਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਵੱਲ ਸੀਗਾ, ਹੁਣ ਤਾਂ ਸਰਕਾਰ ਤੁਹਾਡੀ ਹੈ, ਹੁਣ ਤਾਂ ਤੁਹਾਡਾ ਅਹ, ਹੁਕਮ ਜਿਹੜਾ ਆ ਉਹੀ ਚੱਲਣਾ ਹੈ, ਜੋ ਤੁਸੀਂ ਹੁਕਮ ਕਰੋਗੇ ਉਹੀ ਹੁਕਮ ਜਿਹੜਾ ਇੱਥੇ ਚੱਲਣਾ। ਸੋ ਬਿਲਕੁਲ ਮੈਰਿਟ ਤੇ ਚੋਣਾਂ ਲੜਾਂਗੇ। ਲੋਕਾਂ ਦੇ ਇਸ਼ੂ ਜਿਹੜੇ punjab ਦੀ ਸਰਕਾਰ ਨੇ ਸਾਲਵ ਕੀਤੇ ਆ, ਲੋਕਾਂ ਦੇ ਮੁੱਦੇ ਲੈ ਕੇ ਲੋਕਾਂ 'ਚ ਜਾਣਾ, ਔਰ ਅਸੀਂ ਲੋਕਾਂ ਦੀਆਂ ਅਹ, ਜੋ ਸਮੱਸਿਆਵਾਂ ਪਿਛਲੇ ਸਮੇਂ ਦੇ ਦੌਰਾਨ punjab ਦੇ ਆਮ ਜਨਮਾਨਸ ਦੀਆਂ ਜਿਹੜੀਆਂ ਦੂਰ ਕੀਤੀਆਂ ਨੇ, ਆ ਸਾਰੇ punjab ਦੇ ਲੋਕਾਂ ਦੇ ਸਾਹਮਣੇ ਆ। ਮੇਰੇ ਅਹ, ਜ਼ਿਕਰ ਕਰ ਰਹੇ ਸਨ ਚੌਧਰੀ ਪ੍ਰੇਮ ਜੀ, ਵਾਕਿਆ ਡੇਰਾ ਬਾਬਾ ਨਾਨਕ, ਬਾਬੇ ਨਾਨਕ ਦੀ ਧਰਤੀ ਮੇਰੀ ਵੀ ਧਰਤੀ ਉਹੀ ਹੈ, ਵੈਸੇ ਤਾਂ ਸਾਰਿਆਂ ਦੀ ਧਰਤੀ ਆ, ਗੁਰੂ ਸਾਹਿਬਾਨਾਂ ਦਾ ਅਹ, ਚੱਪੇ ਚੱਪੇ ਤੇ ਨਾਂ ਆ। ਤੇ ਮੈਂ ਜਦੋਂ ਡੇਰੇ ਨਾਨਕ ਨਾਨਕ ਚ ਪ੍ਰਚਾਰ ਕਰਦਾ ਸੀ ਡੇਰੇ ਬਾਬਾ ਨਾਨਕ ਚ, ਤੇ ਮੈਂ ਉੱਥੇ ਲੋਕਾਂ ਨਾਲ ਗੱਲ ਕਰਦਾ ਸੀ ਅਕਸਰ। ਦੋ ਵੱਡੇ ਮਨੁੱਖ ਨੇ, ਦੋ ਵੱਡੇ ਰਹਿਬਰ, ਦੋ ਵੱਡੇ ਵਿਦਵਾਨ ਨੇ ਦੁਨੀਆ ਦੇ, ਜਿਨ੍ਹਾਂ ਨੇ ਇੱਕੋ ਹੀ ਗੱਲ ਨੂੰ ਆਪਣੀ ਆਪਣੀ ਭਾਸ਼ਾ 'ਚ ਕਿਹਾ। ਕਾਰਲ ਮਾਰਕਸ ਬੜਾ ਵੱਡਾ ਵਿਦਵਾਨ ਹੋਇਆ ਦੁਨੀਆ ਦਾ। ਉਹਨੂੰ ਕਿਸੇ ਨੇ ਪੁੱਛਿਆ ਵੀ ਮਾਰਕਸ ਨੂੰ ਕਿ ਤੁਹਾਨੂੰ ਸਭ ਤੋਂ ਪਿਆਰੀ ਚੀਜ਼ ਕਿਹੜੀ ਲੱਗਦੀ ਹੈ?
ਤੇ ਉਹਨੇ ਕਿਹਾ ਕਿ ਮੈਨੂੰ ਨਿਮਰਤਾ ਜਿਹੜੀ ਉਹ ਸਭ ਤੋਂ ਪਿਆਰੀ ਲੱਗਦੀ ਹੈ। ਇਹੀ ਗੱਲ ਸਾਡੇ ਗੁਰੂ ਸਾਹਿਬਾਨ ਨੇ ਕਹੀ, ਮਿੱਠਤ ਨਹੀਂ ਨਾਨਕਾ ਗੁਣ ਚ ਕਿਆ ਗਿਆ ਤੱਕ, ਵੀ ਜੇ ਕੋਈ ਗੁਣਾਂ ਚ ਗੁਣ ਹੈ ਤੇ ਉਹ ਮਿੱਠ ਬੋਲਣਾ ਹੈ। ਤੇ ਬਾਬੇ ਨਾਨਕ ਦੀ ਧਰਤੀ ਤੋਂ ਇਹ ਉਪਦੇਸ਼ ਗਿਆ ਹੋਵੇ ਤੇ ਜਿਹੜੇ ਉੱਥੋਂ ਚੁਣੇ ਹੋਏ ਨੁਮਾਇੰਦੇ ਆ, ਉਹ ਇੰਨਾ ਕੁਫਰ ਤੋਲਦੇ ਆ, ਇੰਨਾ ਉਹ ਮੰਦਾ ਬੋਲਦੇ ਆ, ਕੋਈ ਮੁਕਾਬਲਾ ਨਹੀਂ ਕਰ ਸਕਦਾ ਉਹਨਾਂ ਦਾ। ਸੋ ਅਸੀਂ ਬਿਲਕੁਲ ਅਸੀਂ ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕਾਂ ਨੇ ਉਹ ਜਿਹੜਾ ਨਾਗਵਾਲ ਪਾ ਕੇ ਬੈਠੇ ਹੋਏ ਸੀ ਸੱਤਾ ਦੇ ਉੱਤੇ, ਪਹਿਲਾਂ ਦੋ ਹਜ਼ਾਰ ਬਾਈ ਚ ਤੋੜਿਆ, ਫਿਰ ਜਿਹੜੇ ਪਰਿਵਾਰਾਂ ਨੇ ਥੱਲੇ ਪਾਏ ਹੋਏ ਸੀ ਉਹ ਬੰਦੇ ਹਰਾਏ ਆ, ਜਿਹੜੇ ਬੰਦੇ ਦੋ ਹਜ਼ਾਰ ਸਤਾਈ ਚ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਆਂਹਦੇ ਵੀ ਦਾਅਵੇਦਾਰ ਆ ਪੰਜਾਬ ਦੇ ਲਈ ਦੋ ਹਜ਼ਾਰ ਸਤਾਈ ਦੇ ਅੰਦਰ। ਐਨ ਬੰਦੇ ਦੇ ਬਹੁਤ ਬਣਾਤਾ ਪੰਜਾਬ ਦੇ ਲੋਕਾਂ ਨੇ। ਜ਼ਿਕਰ ਕਰ ਰਹੇ ਸਨ। ਵੇਖੋ, ਬੁੱਲ੍ਹੇ ਸ਼ਾਹ ਤੋਂ ਬਾਅਦ ਜੇ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਕੋਈ ਕਵੀ ਆਪਾਂ ਕਹਿ ਸਕਦੇ ਹਾਂ ਤਾਂ ਸ਼ਿਵ ਕੁਮਾਰ ਬਟਾਲਵੀ ਹੈ। ਸੋ ਇਹ ਹੈ ਪੰਜਾਬ ਜਿਹਨੇ ਕੁਰਬਾਨੀ ਵਾਲੇ ਵੀ ਪੈਦਾ ਕੀਤੇ, ਯੋਧੇ ਵੀ ਪੈਦਾ ਕੀਤੇ, ਜਿਹਨੇ ਪੰਜਾਬੀ ਜ਼ਬਾਨ ਨੂੰ ਸਿਖਰਾਂ ਤੇ ਲੈ ਕੇ ਜਾਣ ਵਾਲੇ ਮਤਲਬ ਕਵੀ ਅਹ ਉਹ ਵੀ ਪੈਦਾ ਕੀਤੇ। ਇਹੀ ਪੰਜਾਬ ਹੈ ਜਿਹੜਾ ਅੰਨ ਦੇ ਖੇਤਰ ਦੇ ਅੰਦਰ ਵੀ ਸਭ ਤੋਂ ਵੱਡਾ ਯੋਗਦਾਨ ਪਾਉਂਦਾ ਦੇਸ਼ ਭੰਡਾਰ ਦੇ ਅੰਦਰ। ਪਰ ਪੰਜਾਬੀਆਂ ਵੱਲ ਅੱਖ ਸਵੱਲੀ ਨਹੀਂ ਕੇਂਦਰ ਦੀ ਸਰਕਾਰ ਦੀ। ਸੋ ਅਸੀਂ ਦੋਹਰੀ ਲੜਾਈ ਲੜ ਰਹੇ ਹਾਂ ਪੰਜਾਬ ਦੇ ਅੰਦਰ, ਇੱਕ ਤਾਂ ਦਿੱਲੀ ਦੇ ਖਿਲਾਫ ਤੇ ਦੂਸਰਾ ਪੰਜਾਬੀ ਲੋਕਾਂ ਦੇ ਜਿਹੜੇ ਵਿਸ਼ਵਾਸ ਸਾਡੇ ਉੱਤੇ ਕਾਇਮ ਨੇ, ਉਸ ਵਿਸ਼ਵਾਸ ਨੂੰ ਕਾਇਮ ਰੱਖਣ ਦੇ ਲਈ ਜਿਹੜੇ ਪੰਜਾਬ ਦੇ ਲੋਕਾਂ ਦੇ ਇਸ਼ੂ ਨੇ ਥਾਂ ਥਾਂ ਆ ਕਿੰਨੇ ਟੋਲ ਪਲਾਜ਼ੇ। ਮੈਂ ਭੈਣ ਜੀ ਨਾਲ ਜ਼ਿਕਰ ਕਰ ਰਿਹਾ ਸੀ ਵੀ ਇੱਥੋਂ ਲੰਘਦੇ ਹੁੰਦੇ ਆ ਪਠਾਨਕੋਟ ਤੋਂ ਤੁਰਨਾ ਤੇ ਛੇ ਘੰਟੇ ਲੱਗਣੇ ਚੰਡੀਗੜ੍ਹ ਦੇ, ਤੇ ਮੇਰੇ ਖਿਆਲ ਪੰਜ ਛੇ ਟੋਲ ਪਲਾਜ਼ੇ ਸਨ ਰਾਹ ਦੇ ਵਿੱਚ। ਕਮਾਲ ਦੀ ਗੱਲ ਹੈ ਯਾਰੋ, ਇਹ ਟੋਲ ਪਲਾਜ਼ੇ ਅੱਠ ਅੱਠ ਸਾਲ ਦੀ ਮਿਆਦ ਭੁਗਤਾ ਚੁੱਕੇ ਆ। ਅੱਠ ਸਾਲ ਚ ਕਿੰਨਾ ਰੈਵਨਿਊ ਜਿਹੜਾ ਆ ਉਹਨਾਂ ਨੇ ਇਕੱਠਾ ਕੀਤਾ, ਕਿੰਨਾ ਪੰਜਾਬੀਆਂ ਦੀਆਂ ਖਾਸ ਕਰਕੇ ਦੁਆਬੇ ਦੇ ਮਾਝੇ ਦੇ ਲੋਕਾਂ ਦੀਆਂ ਜੇਬਾਂ 'ਚ ਜਾ ਕੇ ਵੱਜੇ। ਤੁਹਾਡੀ ਸਰਕਾਰ ਸੀਗੀ, ਉਹਨਾਂ ਨੇ ਚੱਕ ਕੇ ਪਰੇ ਮਾਰੇ ਵੀ ਤੁਹਾਡੀ ਟਾਈਮ ਹੋ ਗਿਆ। ਸੋ ਇਹ
ਹਰ ਇਲੈਕਸ਼ਨ ਦੇ ਵਿੱਚ ਇੱਥੋਂ ਜਿੱਤ ਹਾਸਲ ਕੀਤੀ ਹੈ, ਇਹ ਇਹਨਾਂ ਦੀ ਨੇਕ ਅਗਵਾਈ ਦਾ ਫਲ ਸੀ। ਦੂਜਾ, ਇਹ ਜਿੰਨੇ ਸਾਥੀ ਇੱਥੇ ਇਕੱਠੇ ਹੋਏ ਆ, ਇਹਨਾਂ ਦੇ ਚਿਹਰਿਆਂ ਤੋਂ ਦਿਖਦਾ, ਇਹਨਾਂ ਦੇ ਜੋਸ਼ ਤੋਂ ਦਿਖਦਾ ਕਿ ਜੋ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਨੇ ਇਲੈਕਸ਼ਨ ਜਿੱਤੀਆਂ, ਆਪਣੀਆਂ ਬਾਈ ਇਲੈਕਸ਼ਨ ਸੀਗੀਆਂ ਉਹ ਵੀ ਜਿੱਤੀਆਂ, ਤੇ ਉਹਦੇ ਨਾਲ ਜਿਹੜਾ ਵਰਕਰ ਦਾ ਜੋਸ਼ ਹੈ ਉਹ ਬਹੁਤ ਉੱਚਾ ਹੈ। ਔਰ ਵਰਕਰ ਅੱਜ ਉਸ ਗੇੜ ਦੇ ਵਿੱਚ ਹੈ ਕਿ ਆਪਾਂ ਹੁਣ ਅਗਲਾ ਇਲੈਕਸ਼ਨ ਵੀ ਲੜਨਾ ਹੈ। ਅਗਲੇ ਇਲੈਕਸ਼ਨ ਦਾ ਕਰ ਰਹੇ ਸੀ ਸਾਥੀ ਸਾਡੇ ਬਹੁਤ ਸਾਰੇ, ਸੰਗਤ ਸਿੰਘ ਜੀ ਵੀ ਬੈਠੇ ਹੈ। ਸੰਗਤ ਸਿੰਘ ਜੀ, ਤੁਸੀਂ ਵੀ ਬੇਨਤੀ ਸਹੀ ਕੀਤੀ ਹੈ, ਬਲਜੀਤ ਸਿੰਘ ਨੇ ਵੀ ਸਹੀ ਕੀਤਾ ਕਿ ਜਿੱਥੇ ਜਿੱਥੇ ਸਾਡੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਸਾਡੇ ਵਰਕਰ ਹੈ, ਉਹਨਾਂ ਦਾ ਜਿੱਥੇ ਜਿੱਥੇ ਵੀ ਸ਼ਹਿਰ ਦੀਆਂ ਵੋਟਾਂ ਦੇ ਵਿੱਚ ਲੋਕਾਂ ਦੇ ਨਾਲ ਸਾਂਝਾਂ ਹੈਗੀਆਂ, ਉਹ
ਪਾਰਟੀ ਆਗੂ ਤੇ ਹੋਰ ਜਿੰਨੇ ਵੀ ਇੱਥੇ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਪਹੁੰਚੀ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨੇ ਜਿਹੜੀਆਂ ਆਉਣ ਵਾਲੀਆਂ ਨਗਰ ਕੌਂਸਲ, ਨਗਰ ਨਿਗਮਾਂ ਦੀਆਂ ਚੋਣਾਂ ਵਾ, ਉਹਨਾਂ ਨੂੰ ਲੈ ਕੇ ਅੱਜ ਇਹ ਮੀਟਿੰਗ ਰੱਖੀ ਗਈ ਆ, ਜਿਹਦੇ ਵਿੱਚ ਸ਼ਹਿਰ ਵਾਸੀਆਂ ਦੇ ਸਾਥ ਦੀ ਲੋੜ ਆ। ਕੌਂਸਲ ਚੋਣਾਂ ਜੋ ਆਗਾਜ਼ ਹੋਣ ਅੱਜ ਜਾ ਰਿਹਾ ਵਾ, ਉਹਦੇ ਵਿੱਚ ਜਿੰਨੇ ਵੀ ਪੰਦਰਾਂ ਦੇ ਪੰਦਰਾਂ ਵਾਰਡ ਵਾ, ਅਸੀਂ ਉਹਨਾਂ ਦੇ ਜਿੱਤ ਕਰਕੇ ਐਮਐਲਏ ਸਾਹਿਬ ਵੀ ਕੋਈ ਸਾਡੇ ਐਮਐਲਏ ਸਾਹਿਬ ਉਹਨਾਂ ਨੇ ਨਗਰ ਕੌਂਸਲ ਬਣਨ ਤੋਂ ਪਹਿਲਾਂ ਮੁਕਾ ਦਿੱਤੇ ਆ। ਜੇ ਕੋਈ ਕੰਮ ਅਧੂਰਾ ਰਿਹਾ ਹੋਊਗਾ, ਇਸ ਦੇ ਬਾਵਜੂਦ ਵੀ ਜੇ ਕੋਈ ਕੰਮ ਕੋਈ ਰਹਿ ਗਿਆ ਜਾਂ ਕੋਈ ਗਲੀ ਰਹਿ ਚੁੱਕੀ।